ਦੋ ਧੜਿਆਂ ਵਿੱਚ ਵੰਡੀਆਂ ਹੋਈਆਂ ਪਾਰਟੀਆਂ ਦਾ ਕਿਸ ਨੂੰ ਕਿੰਨਾ ਭੁਗਤਣਾ ਪਵੇਗਾ ਖਮਿਆਜਾ? ਲੋਕ ਸਭਾ ਹਲਕਾ ਫਰੀਦਕੋਟ ਅਧੀਨ ਆਉਂਦੇ ਹਲਕਾ ਰਾਮਪੁਰਾ ਫੂਲ 'ਚ voting ਪ੍ਰਕਿਰਿਆ ਅਮਨ ਅਮਾਨ ਦੇ ਨਾਲ ਮੁਕੰਮਲ ਹੋਈ। ਗਰਮੀ ਹੋਣ ਦੇ ਬਾਵਜੂਦ ਵੀ ਕਰੀਬ ਸੱਠ ਪਰਸੈਂਟ ਤੋਂ ਉੱਪਰ vote ਪੋਲਿੰਗ ਹੋਈ। ਪਿੰਡਾਂ ਅੰਦਰ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਬੂਥਾਂ ਤੇ ਸੰਨਾਟਾ ਛਾਇਆ ਰਿਹਾ, ਪਰ ਨੌਜਵਾਨਾਂ ਦੇ ਵੱਲੋਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ vote ਪਾਉਣ ਦੀ ਅਪੀਲ ਕਰਦਿਆਂ ਗੰਨੇ ਦੇ ਜੂਸ ਦੇ ਲੰਗਰ ਲਗਾਏ ਗਏ ਅਤੇ ਪੋਲਿੰਗ ਬੂਥਾਂ ਤੇ ਚਹਿਲ ਪਹਿਲ ਰਹੀ। ਜੇਕਰ ਗੱਲ ਕਰੀਏ ਹਲਕਾ ਰਾਮਪੁਰਾ ਫੂਲ ਦੇ ਵਿੱਚ aam admi party ਅਤੇ congress ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ। aam admi party ਦੇ ਵਰਕਰਾਂ ਦੇ ਵੱਲੋਂ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਤੋਂ ਨਾਰਾਜ਼ ਚੱਲਦਿਆਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਡਟ ਕੇ ਹਮਾਇਤ ਕੀਤੀ ਗਈ ਅਤੇ ਇਸੇ ਤਰ੍ਹਾਂ ਹੀ congress ਪਾਰਟੀ ਦੇ ਇੱਕ ਧੜੇ ਵੱਲੋਂ ਆਪਣੀ ਨਾਰਾਜ਼ਗੀ ਜ਼ਾਹਰ ਕਰਦਿਆਂ ਗੱਡੀਆਂ ਦੇ ਉੱਪਰ congress ਦੇ ਝੰਡੇ ਤਾਂ ਜ਼ਰੂਰ ਲਗਾਏ ਗਏ, ਪਰ vote ਦਾ ਮਤਦਾਨ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਕੀਤਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ congress ਪਾਰਟੀ ਦੇ ਉਮੀਦਵਾਰ bibi amarjeet kaur sahoke ਅਤੇ aam admi party ਦੇ ਉਮੀਦਵਾਰ karamjeet anmol ਨੂੰ ਦੋ ਧੜਿਆਂ ਦੇ ਵਿੱਚ ਵੰਡੀਆਂ ਹੋਈਆਂ ਪਾਰਟੀਆਂ ਦਾ ਕਿੰਨਾ ਕੁ ਖਮਿਆਜਾ ਭੁਗਤਣਾ ਪੈਂਦਾ ਹੈ, ਇਹ ਤਾਂ ਆਉਣ ਵਾਲੀ ਚਾਰ ਜੂਨ ਨੂੰ ਪਤਾ ਲੱਗੇਗਾ।